ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਹੀ ਭੈਣ ਭਰਾਵਾਂ ਦਾ ਇੱਕ ਵਾਰ ਫਿਰ ਤੋਂ ਸਵਾਗਤ ਹੈ ਜੀ ਆਪਣੇ channel J J Home Sale Market ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਜੋ ਕੋਠੀ ਤੁਹਾਡੇ ਅੱਗੇ ਲੈ ਕੇ ਹਾਜ਼ਰ ਹੋਏ ਹਾਂ ਜੀ, ਤੁਸੀਂ ਦੇਖ ਸਕਦੇ ਹੋ ਜੀ ਕੋਠੀ ਦੀ ਲੋਕੇਸ਼ਨ ਬਹੁਤ ਹੀ ਵਧੀਆ ਜਗ੍ਹਾ ਦੇ ਉੱਪਰ ਇਹ ਕੋਠੀ ਬਣੀ ਹੋਈ ਹੈ ਜੀ। ਕੋਠੀ ਦੀ ਜੋ ਲੋਕੇਸ਼ਨ ਹੈ ਜੀ, ਨਾਲ ਹੀ ਮੇਨ ਰੋਡ ਲੱਗਦੇ ਨੇ ਤੇ ਬਹੁਤ ਹੀ ਖੁੱਲ੍ਹੀ ਡੁੱਲੀ ਜਗ੍ਹਾ ਦੇ ਵਿੱਚ ਇਹ ਕੋਠੀ ਬਣੀ ਹੋਈ ਹੈ ਜੀ। ਫਰੰਟ ਤੋਂ ਤੁਸੀਂ ਕੋਠੀ ਦੀ ਜੋ ਲੁੱਕ ਦੇਖ ਸਕਦੇ ਹੋ ਜੀ, ਤਕਰੀਬਨ ਪੱਚੀ ਤੋਂ ਤੀਹ ਫੁੱਟ ਜੋ ਚੌੜੀ ਸੜਕ ਦੇ ਉੱਪਰ ਇਹ ਕੋਠੀ ਬਣੀ ਹੋਈ ਹੈ ਜੀ। ਡਬਲ ਸਟੋਰੀ ਕੋਠੀ ਹੈ ਜੀ। ਤਕਰੀਬਨ ਦਸ ਫੁੱਟ ਚੌੜਾ ਜੋ ਮੇਨ ਗੇਟ ਲੱਗਿਆ ਹੋਇਆ ਇਹਨੂੰ। ਕੋਠੀ ਦੀ ਫਰੰਟ ਸਾਈਡ ਤੇ ਹੀ ਤੁਸੀਂ ਜੋ ਪੋਰਚ ਏਰੀਆ ਦੇਖ ਸਕਦੇ ਹੋ ਜੀ। ਪੋਰਚ ਏਰੀਏ ਦੇ ਵਿੱਚੋਂ ਹੀ ਜੋ ਡਬਲ ਸਟੋਰੀ ਕੋਠੀ ਨੂੰ ਛੱਤ ਨੂੰ ਜੋ ਪੌੜੀਆਂ ਚੜ੍ਹਾ ਰੱਖੀਆਂ ਨੇ ਜੀ ਮਾਲਕਾਂ ਨੇ। ਪੂਰੀ ਕੋਠੀ ਦੇ ਵਿੱਚ ਦੋਸਤੋ ਰੰਗ ਰੋਗਨ ਦਾ ਜੋ ਕੰਮ ਹੈ, ਬਹੁਤ ਵਧੀਆ ਡਿਜ਼ਾਈਨ ਨਾਲ ਮਾਲਕਾਂ ਨੇ ਨਵੇਂ ਤਰੀਕੇ ਨਾਲ ਕਰਵਾਇਆ ਹੋਇਆ ਜੀ। ਤੁਸੀਂ ਦੇਖ ਸਕਦੇ ਹੋ ਜੀ ਪੌੜੀਆਂ ਨੂੰ ਜੋ ਸਟੀਲ ਦੀ ਗ੍ਰਿਲ ਚੜਵਾ ਰੱਖੀ ਹੈ ਜੀ। ਵਧੀਆ ਖੁੱਲ੍ਹਾ ਡੁੱਲਾ ਵਿਹੜਾ ਜੀ ਅੱਗੇ। ਦੋਸਤੋ, ਤੁਸੀਂ ਵੀ ਆਪਣੇ ਚੈਨਲ ਦੇ ਉੱਪਰ ਐਡ ਫ੍ਰੀ ਦੇ ਵਿੱਚ ਲਗਵਾ ਸਕਦੇ ਹੋ ਜੀ। ਆਪਣਾ WhatsApp number screen ਤੇ ਚੱਲ ਰਿਹਾ ਜੀ। ਅਗਰ ਤੁਸੀਂ ਵੀ ਐਡ ਲਗਵਾਉਣਾ ਚਾਹੁੰਦੇ ਹੋ ਤਾਂ WhatsApp ਤੇ ਸਾਨੂੰ ਪੂਰੀ ਘਰ ਦੀ ਡਿਟੇਲ ਤੇ ਟੇਢੇ ਫੋਨ ਨਾਲ ਵੀਡੀਓ ਬਣਾ ਕੇ ਭੇਜੋ ਜੀ, ਆਪਾਂ ਫ੍ਰੀ ਦੇ ਵਿੱਚ ਤੁਹਾਡੀ ਐਡ ਲਗਾ ਦਾਂਗੇ ਜੀ। ਕੋਠੀ ਦੀ ਲੁੱਕ ਤੁਸੀਂ ਦੇਖ ਸਕਦੇ ਹੋ ਜੀ। ਕੋਠੀ ਦੇ ਅੰਦਰ ਐਂਟਰੀ ਕਰਨ ਤੋਂ ਬਾਅਦ ਤੁਸੀਂ ਜੋ ਡਰਾਇੰਗ ਰੂਮ ਦਾ ਏਰੀਆ ਦੇਖ ਸਕਦੇ ਹੋ ਜੀ, ਬਹੁਤ ਵਧੀਆ ਖੁੱਲ੍ਹਾ ਡੁੱਲਾ ਡਰਾਇੰਗ ਰੂਮ ਦਾ ਜੋ ਏਰੀਆ ਬਣਿਆ ਹੋਇਆ ਜੀ। ਹਵਾਦਾਰ ਜੋ ਵਿੰਡੋਆਂ ਲਗਾਈਆਂ ਹੋਈਆਂ ਨੇ ਮਾਲਕਾਂ ਨੇ। ਸਾਢੇ ਚਾਰ ਮਰਲੇ ਜਗ੍ਹਾ ਦੇ ਵਿੱਚ ਦੋਸਤੋ ਇਹ ਡਬਲ ਸਟੋਰੀ ਕੋਠੀ ਬਣੀ ਹੋਈ ਹੈ ਜੀ। ਘਰ ਦੇ ਵਿੱਚ ਜਿੰਨਾ ਵੀ ਰੰਗ ਰੋਗਨ ਦਾ ਕੰਮ ਹੈ ਜੀ, ਵਾਲ ਪੱਟੀ ਦਾ ਕੰਮ ਹੈ, ਬਹੁਤ ਵਧੀਆ ਤਰੀਕੇ ਨਾਲ ਮਾਲਕਾਂ ਨੇ ਨਵਾਂ ਕਰਵਾ ਰੱਖਿਆ ਜੀ। ਤਕਰੀਬਨ ਛੇ ਮਹੀਨੇ ਪਹਿਲਾਂ ਇਹ ਕੋਠੀ ਬਣਾਈ ਗਈ ਹੈ ਜੀ। ਕਿਚਨ ਦਾ ਏਰੀਆ ਤੁਸੀਂ ਦੇਖ ਸਕਦੇ ਹੋ ਜੀ। ਜਿੰਨਾ ਵੀ ਕੱਪ ਬੋਰਡ ਦਾ ਕੰਮ ਹੈ ਜੀ, ਵਧੀਆ ਹਵਾਦਾਰ ਜੋ ਕਿਚਨ ਬਣਾਇਆ ਗਿਆ ਜੀ ਮਾਲਕਾਂ ਵੱਲੋਂ, ਖੁੱਲ੍ਹਾ ਡੁੱਲਾ ਵਧੀਆ ਕੱਪ ਬੋਰਡ ਦਾ ਕੰਮ ਕਰਾਇਆ ਗਿਆ ਜੀ। ਸੈਲਫਾਂ ਉੱਪਰ ਗ੍ਰੇਨਾਈਟ ਦਾ ਫਰਸ਼ ਲੱਗਿਆ ਹੋਇਆ ਤੇ ਬੈੱਡਰੂਮ ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਵਧੀਆ ਖੁੱਲ੍ਹੇ ਡੁੱਲੇ ਬੈੱਡਰੂਮ ਨੇ ਜੀ। ਦੀਵਾਰਾਂ ਦੇ ਉੱਪਰ ਤੁਸੀਂ ਜਿੰਨਾ ਵੀ ਵਾਲਪੇਪਰ ਦਾ ਜਾਂ ਰੰਗ ਰੋਗਨ ਦਾ ਕੰਮ ਹੈ ਜੀ, ਜਿੰਨੀ ਵੀ ਡਿਜ਼ਾਈਨਿੰਗ ਆ ਰੂਮ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਜੀ। ਸਾਢੇ ਚਾਰ ਮਰਲੇ ਜਗ੍ਹਾ ਦੇ ਵਿੱਚ ਦੋਸਤੋ ਇਹ ਘਰ ਬਣਿਆ ਹੋਇਆ ਜੀ। ਪੂਰੇ ਘਰ ਦੇ ਵਿੱਚ ਜੋ ਟਾਇਲ ਦਾ ਫਰਸ਼ ਮਾਲਕਾਂ ਵੱਲੋਂ ਲਗਵਾਇਆ ਗਿਆ ਜੀ। ਮਾਲਕਾਂ ਨੇ ਇਕੱਲਾ ਘਰ ਸੇਲ ਕਰਨਾ ਜੀ, ਘਰ ਦਾ ਕੋਈ ਵੀ ਸਮਾਨ ਸੇਲ ਨਹੀਂ ਕਰਨਾ ਜੀ। ਰਜਿਸਟਰੀ ਵਾਲੀ ਸਾਢੇ ਚਾਰ ਮਰਲੇ ਜਗ੍ਹਾ ਦੇ ਵਿੱਚ ਦੋਸਤੋ ਇਹ ਘਰ ਬਣਿਆ ਹੋਇਆ ਜੀ। ਬਾਥਰੂਮ ਤੁਸੀਂ ਦੇਖ ਸਕਦੇ ਹੋ ਰੂਮ ਦੇ ਨਾਲ ਅਟੈਚ ਨੇ ਜੀ। ਦੋਸਤੋ, ਜਿੰਨਾ ਵੀ ਘਰ ਦੇ ਵਿੱਚ ਗੇਟ ਗਰਿੱਲਾਂ ਦਾ ਜੀ ਜਾਂ ਅਲਮਾਰੀਆਂ ਵਿੰਡੋਆਂ ਦਾ ਕੰਮ ਹੋਇਆ, ਸਾਰਾ ਵਧੀਆ ਡਿਜ਼ਾਈਨ ਨਾਲ, ਵਧੀਆ ਲੱਕੜੀ ਨਾਲ ਜੋ ਮਾਲਕਾਂ ਨੇ ਤਿਆਰ ਕਰਵਾਇਆ ਹੋਇਆ ਜੀ। ਬਾਥਰੂਮ ਦਾ ਏਰੀਆ ਤੁਸੀਂ ਦੇਖ ਸਕਦੇ ਹੋ ਜੀ, ਵਧੀਆ ਟਾਇਲ ਪੱਥਰ ਲਗਾ ਕੇ ਜਿੰਨਾ ਵਾਟਰ ਸਪਲਾਈ ਦਾ ਕੰਮ ਹੈ ਜੀ, ਪੂਰਾ ਵਧੀਆ ਤਰੀਕੇ ਨਾਲ ਮਾਲਕਾਂ ਨੇ ਕਰਵਾ ਰੱਖਿਆ ਜੀ। ਜਿਸ ਵੀ ਵੀਰ ਭਾਈ ਨੇ ਇਹ ਘਰ ਖਰੀਦਣਾ ਜੀ, ਘਰ ਦਾ ਕੋਈ ਵੀ ਕੰਮ ਕਰਵਾਉਣ ਵਾਲਾ ਨਹੀਂ ਹੈ, ਸਿੱਧਾ ਤੁਸੀਂ ਆਪਣਾ ਜੋ ਸਮਾਨ ਲਿਆ ਕੇ ਰਿਹਾਇਸ਼ ਕਰ ਸਕਦੇ ਹੋ ਜੀ।
ਦੋਸਤੋ, ਮਾਲਕਾਂ ਦਾ ਨੰਬਰ ਸਕਰੀਨ ਤੇ ਚੱਲ ਰਿਹਾ ਜੀ। ਕਿਸੇ ਵੀ ਕਿਸਮ ਦੀ ਤੁਸੀਂ ਜਾਣਕਾਰੀ ਲੈਣੀ ਆ, ਮਾਲਕਾਂ ਨਾਲ ਤੁਸੀਂ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ। ਰਜਿਸਟਰੀ ਵਾਲੀ ਸਾਢੇ ਚਾਰ ਮਰਲੇ ਜਗ੍ਹਾ ਦੇ ਵਿੱਚ ਇਹ ਘਰ ਬਣਿਆ ਹੋਇਆ ਜੀ। ਇਹ ਘਰ ਆਪਾਂ ਨੂੰ ਵੇਖਣ ਨੂੰ ਮਿਲ ਜੂਗਾ ਜੀ ਫਗਵਾੜਾ ਸ਼ਹਿਰ ਦੇ ਵਿੱਚ, ਸਾਹਿਬਜ਼ਾਦਾ ਅਜੀਤ ਸਿੰਘ ਨਗਰ ਦੇ ਵਿੱਚ ਇਹ ਘਰ ਬਣਿਆ ਹੋਇਆ ਜੀ। ਰਜਿਸਟਰੀ ਵਾਲੀ ਜਗ੍ਹਾ ਜੀ, ਸਾਢੇ ਚਾਰ ਮਰਲੇ ਜਗ੍ਹਾ ਹੈ। ਪੌੜੀਆਂ ਤੁਸੀਂ ਦੇਖ ਸਕਦੇ ਹੋ ਜੀ, ਵਧੀਆ ਜੋ ਟਾਇਲ ਦਾ ਪੱਥਰ ਪੌੜੀਆਂ ਦੇ ਉੱਪਰ ਲਗਵਾਇਆ ਹੋਇਆ ਜੀ। ਡਬਲ ਸਟੋਰੀ ਇਹ ਕੋਠੀ ਬਣੀ ਹੋਈ ਹੈ ਜੀ। ਤਕਰੀਬਨ ਪੱਚੀ ਤੋਂ ਤੀਹ ਫੁੱਟ ਜੋ ਚੌੜੀ ਸੜਕ ਦੇ ਉੱਪਰ ਇਹ ਕੋਠੀ ਬਣੀ ਹੋਈ ਹੈ ਜੀ। ਜਿੰਨਾ ਵੀ ਘਰ ਦੇ ਵਿੱਚ ਜੰਗਲਿਆਂ ਦਾ ਕੰਮ ਹੈ ਜੀ, ਮਾਲਕਾਂ ਵੱਲੋਂ ਵਧੀਆ ਸਟੀਲ ਨਾਲ ਕਰਵਾਇਆ ਹੋਇਆ ਜੀ, ਤੁਸੀਂ ਦੇਖ ਸਕਦੇ ਹੋ। ਸੋ ਦੋਸਤੋ, ਤੁਸੀਂ ਕਿਸੇ ਵੀ ਕਿਸਮ ਦੀ ਜਾਣਕਾਰੀ ਲੈਣੀ ਹੈ ਜੀ, ਮਾਲਕਾਂ ਦਾ ਨੰਬਰ ਸਕਰੀਨ ਤੇ ਆ, ਮਾਲਕਾਂ ਨਾਲ ਤੁਸੀਂ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ। ਮਾਲਕਾਂ ਵੱਲੋਂ ਜੋ ਘਰ ਦੀ ਡਿਮਾਂਡ ਹੈ ਜੀ, ਪੈਂਤੀ ਲੱਖ ਰੁਪਈਏ ਦੀ ਡਿਮਾਂਡ ਹੈ ਜੀ। ਜੋ ਵੀ ਰੇਟ ਦੇ ਵਿੱਚ ਮੌਕੇ ਦਾ ਮਾਣ ਤਾਣਾ ਤੁਸੀਂ ਮਾਲਕਾਂ ਕੋਲੋਂ ਕਰਵਾ ਸਕਦੇ ਹੋ ਜੀ। ਤਕਰੀਬਨ ਛੇ ਮਹੀਨੇ ਪਹਿਲਾਂ ਇਹ ਕੋਠੀ ਬਣਾਈ ਗਈ ਹੈ ਜੀ। ਕੋਠੀ ਤੁਸੀਂ ਦੇਖ ਸਕਦੇ ਹੋ, ਬਿਲਕੁਲ ਵਧੀਆ ਤਰੀਕੇ ਨਾਲ ਇਹ ਕੋਠੀ ਡਿਜ਼ਾਈਨ ਕੀਤੀ ਗਈ ਹੈ ਜੀ। ਦੀਵਾਰਾਂ ਦੇ ਉੱਪਰ ਜੋ ਤੁਸੀਂ ਡਿਜ਼ਾਈਨਿੰਗ ਦਾ ਕੰਮ ਦੇਖ ਰਹੇ ਹੋ ਜੀ, ਬਹੁਤ ਹੀ ਵਧੀਆ ਤੇ ਡਿਫਰੈਂਟ ਲੁੱਕ ਨਾਲ ਇਹ ਤਿਆਰ ਕੀਤਾ ਗਿਆ ਜੀ। ਪੂਰੇ ਘਰ ਦੇ ਵਿੱਚ ਵਾਟਰ ਸਪਲਾਈ ਦਾ, ਇਲੈਕਟ੍ਰੀਸਿਟੀ ਦਾ, ਗੇਟ ਗਰਿੱਲਾਂ ਦਾ ਕੰਮ ਬਹੁਤ ਵਧੀਆ ਤਰੀਕੇ ਨਾਲ ਹੋ ਰਿਹਾ ਜੀ। ਪੈਂਤੀ ਲੱਖ ਰੁਪਈਆ ਰੇਟ ਤੇ ਮਾਲਕਾਂ ਨੇ ਇਹ ਕੋਠੀ ਸੇਲ ਕਰਨੀ ਹੈ ਜੀ। ਰਜਿਸਟਰੀ ਵਾਲੀ ਜਗ੍ਹਾ ਹੈ ਜੀ, ਸਾਢੇ ਚਾਰ ਮਰਲੇ ਜਗ੍ਹਾ ਇਹ। ਘਰ ਦੇ ਜੋ ਨੀਚੇ ਵਾਲੀ ਸਾਈਡ ਤੇ ਵੀ ਆਪਾਂ ਨੂੰ ਬਾਥਰੂਮ ਵੇਖਣ ਨੂੰ ਮਿਲ ਜੂਗਾ ਜੀ, ਤੇ ਘਰ ਦੀ ਜੋ ਡਬਲ ਸਟੋਰੀ ਘਰ ਹੈ, ਘਰ ਦੀ ਉੱਪਰ ਵਾਲੀ ਛੱਤ ਤੇ ਵੀ ਬਾਥਰੂਮ ਵੇਖਣ ਨੂੰ ਮਿਲ ਜੂਗਾ ਜੀ। ਸੋ ਦੋਸਤੋ, ਆਸ ਕਰਦੇ ਹਾਂ ਆਪਣੀ ਅੱਜ ਦੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਏਗੀ ਜੀ। ਜਿਸ ਵੀ ਭੈਣ ਭਾਈ ਨੇ ਘਰ ਖਰੀਦਣਾ ਜੀ, ਮਾਲਕਾਂ ਨਾਲ ਤੁਸੀਂ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ ਤੇ ਘਰ ਖਰੀਦ ਸਕਦੇ ਹੋ। ਦੋਸਤੋ, ਆਪਣੀ ਵੀਡੀਓ ਨੂੰ ਲਾਈਕ ਜ਼ਰੂਰ ਕਰੋ ਜੀ, ਸ਼ੇਅਰ ਜ਼ਰੂਰ ਕਰੋ ਜੀ ਤੇ ਆਪਣੇ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰੋ ਜੀ। ਤਾਂ ਮਿਲਦੇ ਹਾਂ ਜੀ ਆਪਾਂ ਅਗਲੀ ਵੀਡੀਓ ਦੇ ਵਿੱਚ ਇੱਕ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ ਸਾਰਿਆਂ ਦਾ।